ਹੋਰ ਬਈ ਕੀ ਹਾਲ ਚਾਲ ਆ ਸਾਰੇ ਵੀਰਾਂ ਦਾ, ਘਰ ਪਰਿਵਾਰ ਕਿੱਦਾਂ, ਸੈੱਟ ਆ? ਤੇ ਅੱਜ ਆਪਾਂ ਵਲੌਗ ਬਣਾਉਣ ਲੱਗੇ ਆ। ਖੁੱਡਿਆਂ ਦੀ ਸਫਾਈ ਜੀ ਕਰਨੀ ਆ ਤੇ ਇੱਕ ਜੋੜੀਆਂ ਲਾਈਆਂ ਨੂੰ ਬਹੁਤ ਦਿਨ ਹੋ ਗਏ ਆ, 8-9 ਦਿਨ ਹੋ ਗਏ ਜੋੜੀਆਂ ਲਾਈਆਂ ਨੂੰ, ਤੇ ਉਹ ਦਿਖਾਉਣੀਆਂ ਤੁਹਾਨੂੰ। ਤੇ ਸੈੱਟ ਵੈਟ ਕਰਕੇ ਛੱਡਣੀਆਂ ਆਪਾਂ, ਲੱਕੜ ਦੇ ਖੁੱਡੇ ਲਾ ਲਾ ਕੇ ਛੱਡੀਆਂ ਹੋਈਆਂ ਸੀ ਅਜੇ, ਤੇ ਸੈੱਟ ਵੈਟ ਕਰਨੀਆਂ। ਪਹਿਲਾਂ ਵੀ ਵਲੌਗ ਤਾਂ ਬਣਾਏ ਹੋਏ ਸੀਗੇ ਦੋ ਜੋੜੀਆਂ ਜੋ ਲਾਈਆਂ, ਦੋ ਉਦੋਂ ਤੇ ਇੱਕ ਉਧਰ ਬੱਬੂ ਦੇ ਘਰੇ ਬਣਾਈ, ਤਿੰਨ। ਤੇ ਉਹ ਆਪਣਾ ਫੋਨ ਆਹ ਵਾਲਾ ਚੋਰੀ ਹੋ ਗਿਆ ਜੀ, ਤੇ ਵੀਡੀਓ ਬਣਾਉਣੇ ਆ ਇਹ। ਫਿਰ ਫੋਨ ਆਇਆ ਤੇ ਫਿਰ ਉਹ ਪੈਰ ਤੇ ਸੱਟ ਜੀ ਵੱਜ ਗਈ, ਅੰਗੂਠੇ ਦਾ ਨਹੁੰ ਜਿਹਾ ਲਹਿ ਗਿਆ ਸੀਗਾ ਕਰਕੇ ਤਾਂ ਕੰਮ ਲੇਟ ਹੋ ਗਿਆ। ਨਹੀਂ ਤਾਂ ਹੁਣ ਨੂੰ ਆਪਾਂ ਛੱਡ ਦੇਣੇ ਸੀ ਚਾਰ ਪੰਜ ਵਲੌਗ। ਤੇ ਅੱਜ ਕਰਦੇ ਹਾਂ ਹੁਣ ਆਪਾਂ ਪਹਿਲਾਂ ਖੁੱਡਿਆਂ ਦੀ ਸਫਾਈ ਸਫੂਈ ਕਰਦੇ ਹਾਂ। ਤੇ ਇੱਕ ਆਪਣਾ ਬੱਚਾ ਉੱਡਦਾ ਪਿਆ, ਉਹ ਵੀ ਤੁਹਾਨੂੰ ਦਿਖਾ ਦਿੰਦੇ ਹਾਂ। ਉਹ ਛੱਡਣਾ ਆਪਾਂ ਬਾਜੀ, ਹਜੇ ਬਾਜੀ ਦਾ ਕੋਈ ਪਤਾ ਨਹੀਂ ਕਿੰਨੀ ਤਰੀਕ ਦੀ ਆ। ਬੱਚਾ ਆਪਣਾ ਉੱਡਦਾ, ਉਹ ਦਿਖਾਉਣਾ ਤੁਹਾਨੂੰ ਜਦੋਂ ਆਉਂਦਾ ਆਪਾਂ। ਆਵੇ ਇੱਧਰੋਂ ਆਊਗਾ ਬਈ, ਛਤਰੀ ਦੇ ਮਗਰਲੇ ਪਾਸਿਓਂ ਨਿਕਲੂ, ਕੋਠੇ ਤੇ ਆ ਜਾਂਦਾ। ਉੱਡਦਾ ਇਹ ਬਾਹਲਾ ਨੀਗਾ, ਜੇ ਆਪਾਂ ਕਹਿ ਦਈਏ ਵਾਹਵਾ ਟਾਈਮ ਉੱਡਦਾ, ਵਾਹਵਾ ਟਾਈਮ ਨਹੀਂ ਉੱਡਦਾ ਇਹ। ਇਹ ਉੱਡਦਾ ਵੱਧ ਤੋਂ ਵੱਧ 2.5-3 ਘੰਟੇ ਤੱਕ ਹੀ ਉੱਡਦਾ। ਲਓ ਜੀ, ਦਿਖਾਈਏ ਤੁਹਾਨੂੰ ਪਹਿਲਾਂ ਖੁੱਡਿਆਂ ਦੇ ਹਾਲ ਤੇ ਬਾਅਦ ਚੋਂ ਦਿਖਾਵਾਂਗੇ ਤੁਹਾਨੂੰ ਖੁੱਡਿਆਂ ਦੇ ਹਾਲ। ਵੇਖੋ ਜੀ, ਸਭ ਕਰ ਦਿੰਦੇ ਆ ਸਾਫ਼ ਤੇ ਤੁਹਾਨੂੰ ਪੈਰ ਦਾ ਵੀ ਹਾਲ ਦਿਖਾਈ ਦਈਏ, ਫਿਰ ਤੁਸੀਂ ਕਹੋਗੇ ਪੈਰ ਨਹੀਂ ਦਿਖਾਇਆ। ਆ ਵੇਖੋ ਵੀ ਨਹੁੰ ਪੱਟਿਆ ਹੋਇਆ, ਪੱਟਿਆ ਗਿਆ ਸੀ, ਇੱਧਰ ਵੀ ਸੱਟ ਵੱਜੀ ਸੀ ਤੇ ਇੱਧਰ ਵੀ ਵੱਜੀ ਹੋਈ ਆ। ਹੁਣ ਸੈੱਟ ਆ ਤੇ ਅੱਜ ਆਪਾਂ ਹੋ ਗਏ ਆ ਤਿਆਰ। ਤੇ ਉਹ ਇੱਕ ਸਾਹਮਣੇ ਕੱਢਿਆ ਹੋਇਆ ਬੱਚਾ, ਆ ਜੋੜੀ ਲਾਈ ਹੈ ਤਾਂ ਬਾਅਦ ਚੋਂ ਦੱਸਦੇ ਆ ਉਹਨੂੰ। ਤੇ ਇੱਕ ਇੱਧਰ ਲੱਗੀ ਹੋਈ ਹੈ, ਇਹ ਵੀ ਬਾਅਦ ਚੋਂ ਦੱਸਦੇ ਆ। ਬੱਚੇ ਆ ਕੇ ਇਹਦੇ ਖੰਭ ਖੁੰਭ ਖਾ ਗਏ ਸੀਗੇ ਵਿੱਚੋਂ ਕਬੂਤਰ ਇਹਦੇ, ਹੁਣ ਆ ਗਏ, ਇਹਦਾ ਜਮਾਂ ਘੋਨਾ ਹੋ ਗਿਆ ਸੀਗਾ। ਇੱਕ ਉਹ ਬੱਚਾ ਬੈਠਾ, ਇੱਕ ਉਹ ਬੈਠਾ, ਇੱਕ ਆਹ ਰੱਤਾ ਆਪਾਂ ਉੱਧਰ ਛੱਡ ਕੇ ਆਉਣਾ ਬੱਬੂ ਦੇ ਘਰੇ, ਇਹ ਲੈ ਕੇ ਆਂਦਾ ਸੀਗਾ। ਇਹ ਆਪਣੇ ਢੰਗ ਹੀ ਨਹੀਂ ਬਹਿੰਦਾ ਯਾਰ, ਉੱਧਰ ਬੱਬੂ ਹੋਣੀ ਜਾਲ 'ਚ ਬਹਾਉਂਦੇ ਰਹੇ ਨਾ, ਤਾਂ ਕਰਕੇ। ਚਲੋ ਕਰਦੇ ਆ ਕਿ ਸ਼ੇਅਰ ਤੁਹਾਡੇ ਨਾਲ। ਆਹ ਵੇਖ ਲਓ ਖੁੱਡਿਆਂ ਦੇ ਹਾਲ ਕਿਵੇਂ ਆ, ਕਰਕੇ ਸਫਾਈ ਤੁਹਾਨੂੰ ਦਿਖਾਉਣੇ ਆ ਫਿਰ ਆਪਾਂ। ਲਓ ਬਈ, ਦਿਖਾ ਦਈਏ ਮੈਂ ਕਿਹਾ ਇੱਕ ਜੋੜਾ, ਇਹ ਅੱਜ ਆਪਾਂ ਛੱਡਣਾ ਖੁੱਡੇ 'ਚ ਉੱਧਰ। ਤੇ ਆ ਚਿੱਟੀਆਂ ਦੀ ਕਬੂਤਰੀ ਲੰਗੜੀ ਆਪਣੀ ਵੱਡੀ ਆ, ਤੇ ਆ ਕਬੂਤਰ। ਚਲੋ ਕਰਦੇ ਆ ਅੱਗੇ ਤੁਹਾਡੇ ਨਾਲ। ਪਾ ਲਿਆ ਜੋੜਾ ਆਪਣਾ, ਇੱਧਰ ਲੱਕੜ ਦੇ ਖੁੱਡੇ ਸੀਗਾ, ਉੱਧਰ ਛੱਡਦੇ ਆ ਹੁਣ। ਆਂਡੇ ਲਾਉਣ ਵਾਲੀ ਕਬੂਤਰੀ ਆ, ਅੱਡ ਕਰਕੇ ਲਾਇਆ ਸੀਗਾ। ਤੇ ਦਿਖਾਉਣੇ ਆ ਤੁਹਾਨੂੰ ਉੱਧਰ ਜਾ ਕੇ, ਆਪਾਂ ਦਿੰਦੇ ਆ ਜਾਣਕਾਰੀ। ਪਹਿਲਾ ਖੁੱਡਾ ਵੇਖੋ ਬਈ ਤੁਸੀਂ, ਘੋਰਨੇ ਨਹੀਂ ਕੀਤੇ ਆਪਾਂ ਸਾਫ਼, ਕਿਉਂ ਜੋੜੀਆਂ ਲਾਉਣੀਆਂ ਹੈਗੀਆਂ, ਘੋਰਨੇ ਵਧੀਆ ਬਣੇ ਹੋਏ ਆ। ਤੇ ਆ ਹੁਣ ਤੁਹਾਨੂੰ ਜੋੜੀ ਦਿਖਾਉਣੇ ਆ ਆਪਾਂ।
ਆ ਜਾਓ ਬਾਹਰ, ਕੱਢ ਕੇ ਦਿਖਾਉਣਾ ਬਈ ਇੱਕ ਮਿੰਟ ਯਾਰ ਤੁਹਾਨੂੰ ਮੈਂ। ਲੈ ਬਈ ਵੇਖੋ ਜੋੜੀ, ਇਹ ਆਪਣੀ ਚਿੱਟੀਆਂ ਅੱਖਾਂ ਵਾਲੀ ਇਹ ਲਾਈ ਜੋੜੀ, ਤਾਂ ਆਂਡੇ ਰੱਖਣ ਵਾਲੀ ਆ, ਤਾਂ ਆਪਾਂ ਇੱਧਰ ਛੱਡੀ ਆ ਹੁਣ। ਇਹ ਤਾਂ ਨਹੀਂ ਛੱਡਦੇ ਯਾਰ ਇੱਧਰ ਨਾ, ਆਵੇ ਕਬੂਤਰੀ ਲੱਤ ਟੁੱਟੀ ਕਰਕੇ ਕਈ ਵਾਰ ਹੋਰ ਕਬੂਤਰ ਜਾ ਵੜਦਾ ਉੱਤੋਂ ਦੀ। ਹੁਣ ਇਹ ਆਂਡੇ ਰੱਖਣ ਵਾਲੀ ਕਰਕੇ ਪਤਾ ਨਹੀਂ ਛੱਡਤੀ ਇੱਧਰ। ਲੈ ਬਈ ਆ ਵੀ ਛੱਡਤੀ ਜੋੜੀ ਆਪਾਂ ਖੁੱਡੇ 'ਚ, ਇਹ ਵੀ ਪੱਕੀ ਲੱਗੀ ਹੈ ਜੋੜੀ, ਆਂਡੇ ਰੱਖਣ ਵਾਲੀ ਆ। ਕਬੂਤਰ ਹੈਗਾ ਦੀਸ਼ੇ ਦਾ ਪੱਠਾ ਤੇ ਕਬੂਤਰੀ ਹੈਗੀ ਆ ਬੱਬੂ ਕੇ ਘਰੋਂ। ਇਹਦੀ ਭੈਣ ਛੱਡੀ ਸੀਗੀ, ਤੁਸੀਂ ਸ਼ਾਇਦ ਵੇਖਿਆ ਹੋਵੇ ਵਲੌਗ, ਵੱਡੇ ਚੁੱਗੇ, ਜਿਹੜੀ ਉੱਡ ਉੱਡ ਕੇ ਨਾ ਕਬੂਤਰੀ ਮਰ ਗਈ ਸੀਗੀ, ਜ਼ੋਰ ਬਹੁਤ ਲਾਏ ਉਹਨੇ। ਇਹ ਨਹੀਂ ਉੱਡੀ ਬਈ ਐਤਕੀ ਘਰੇ ਬਾਹਲਾ, ਤਾਂਹੀਓ ਨਹੀਂ ਬਾਈ ਛੱਡੀ ਸੀਗੀ ਇਹ। ਇੱਕ ਇਹ ਹੋ ਗਿਆ ਜੋੜਾ, ਇੱਧਰ ਤੁਹਾਨੂੰ ਦਿਖਾ ਹੀ ਦਿੱਤਾ ਆਪਾਂ। ਚਲੋ ਹੁਣ ਇੱਕ ਹੋਰ ਦਿਖਾਉਣਾ ਜੋੜਾ ਤੁਹਾਨੂੰ, ਦੋ ਦਿਖਾਉਣੇ ਆ ਹੋਰ। ਲੈ ਬਈ, ਆਹ ਆਪਣੇ ਸ਼ਾਹ ਅੱਖੇ ਦਾ ਮਾਂ ਪਿਓ। ਲੈ ਸ਼ਾਹ ਕਬੂਤਰ ਆਪਣਾ ਸੀਗਾ, ਐਤਕੀ ਪਤਾ ਨਹੀਂ ਗਵਾਚ ਗਿਆ ਕਿ ਲਗੜ ਲੈ ਗਈ ਸੀਗੀ, ਜਿਹੜਾ ਪਿਛਲੇ ਸਾਲ ਬਾਈ ਛੱਡਿਆ ਸੀ ਗਗੜੇ, ਇਹ ਉਹਦਾ ਮਾਂ ਪਿਓ ਬਈ। ਇਹ ਵੀ ਜੋੜਾ ਆਪਾਂ ਲਾਤਾ ਉਵੇਂ। ਇਹ ਵੀ ਜੋੜਾ ਪੱਕਾ ਹੀ ਲੱਗਾ ਹੋਇਆ, ਇਹ ਤਾਂ ਅੱਗੇ ਵੀ ਖੁੱਡੇ 'ਚ ਹੀ ਫਿਰਦਾ ਸੀਗਾ। ਤੇ ਇੱਕ ਹੁਣ ਆਪਾਂ ਹੋਰ ਕੱਢ ਕੇ ਲਿਆਉਣੇ ਆ, ਤੁਹਾਨੂੰ ਦਿਖਾਉਣੇ ਜੋੜਾ ਸ਼ਾਹ ਅੱਖਾਂ ਜੀ। ਸ਼ਾਹ ਅੱਖਾਂ ਆ ਬੈਠੀ ਕਬੂਤਰੀ, ਸ਼ਾਹ ਅੱਖੀ ਆਵੇ। ਉਹ ਜਾ ਵੜੀ ਵੀ, ਇਹਦੇ ਨਾਲ ਦਾ ਕਬੂਤਰ ਵੀ ਦਿਖਾਉਣੇ ਆ। ਦੇਖਿਓ ਓਏ ਪੱਡੂਓ, ਬਾਹਰ ਨਾ ਨਿਕਲ ਜਾਓ ਕਿਤੇ। ਆ ਇਹਦੇ ਨਾਲ ਸ਼ਾਹ ਅੱਖਾਂ ਕਬੂਤਰ ਲੱਗਾ ਬਈ। ਅਵੇ ਆ ਤਾਂ ਕਰਕੇ ਨਾ ਪਾਸੇ ਛੱਡੀ ਦੀ ਜੋੜੀ ਆਵੇ। ਲੱਕੜ ਦੇ ਖੁੱਡੇ ਸੀਗੀਆਂ ਪਹਿਲਾਂ, ਆਹ ਜੋੜੀ ਥੱਲੇ ਵਾਲੀ ਤੇ ਆਹ ਜੋੜੀ। ਐਵੇਂ ਤਾਂ ਇੱਥੇ ਆਂਡੇ ਰੱਖੂਗੀ ਆਹ ਘੋਰਨੇ 'ਚ 100%। ਉਹਨੇ ਉੱਥੇ ਰੱਖਣੀ ਆ ਤੇ ਉਹ ਉੱਥੇ ਹੀ ਰੱਖੂਗੀ ਤੇ ਆਏ ਤੇ ਉੱਥੇ ਰੱਖੂਗਾ, ਰੱਖੂਗਾ ਨਹੀਂ ਸੱਚ ਬਈ, ਰਖਾਊਗਾ ਆਂਡੇ। ਆਹ ਵੇਖ ਲਓ ਬਈ ਇੱਕ ਜੋੜਾ।
ਇੱਕ ਜੋੜਾ ਹੋਰ ਆਪਣਾ ਉਹ ਨਾਲ ਦੇ ਖੁੱਡੇ ਲੱਗਾ ਹੋਇਆ, ਉਹ ਵੀ ਇੱਕ ਅਲੱਗ ਕਰਕੇ ਲਾਇਆ ਹੋਇਆ ਇਕੱਲਾ। ਦਾ ਜੋੜਾ ਆਪਣਾ ਪਹਿਲਾਂ ਹੀ ਲੱਗਾ ਹੋਇਆ, ਖੱਟੀਆਂ ਅੱਖਾਂ ਦਾ ਕਬੂਤਰ ਤੇ ਚਿੱਟੀਆਂ ਅੱਖਾਂ ਦੀ ਕਬੂਤਰੀ। ਇਹ ਵੀ ਇਹਨਾਂ ਚੋਂ ਹੀ ਆ, ਆਹ ਚਿੱਟੀਆਂ ਅੱਖਾਂ ਵਾਲਿਆਂ ਚੋਂ ਹੀ ਆ। ਖੱਟੀਆਂ ਦਾ ਕਬੂਤਰ ਵੀ ਤੇ ਚਿੱਟੀਆਂ ਦੀ ਕਬੂਤਰੀ ਵੀ, ਇਹ ਵੀ ਜਮਾਂ ਇਹਨਾਂ ਚੋਂ ਹੀ ਆ। ਜ਼ਿਆਦਾ ਇਹੀ ਆਪਣੇ ਕੋਲ ਚਿੱਟੀਆਂ ਅੱਖਾਂ ਵਾਲੇ। ਆਹ ਖੱਟੀਆਂ ਦਾ ਕਬੂਤਰ ਹੈ ਵੀ ਇਹਨਾਂ ਚੋਂ, ਬੜਾ ਉੱਡਦਾ ਪਿਆ ਬੱਚਾ, ਉਹ ਵੀ ਇਹਨਾਂ ਚੋਂ ਹੀ ਆ। ਵੀ ਛੱਡਤਾ ਆਪਣਾ ਸ਼ਾਹ ਅੱਖਾਂ ਕਬੂਤਰ ਵੀ, ਕਬੂਤਰ ਨਾਲ ਹੀ ਰਲ ਗਿਆ ਸ਼ਾਹ ਅੱਖਾਂ ਵਾ। ਇਹਦਾ ਕੋਈ ਚੱਕਰ ਨਹੀਂ, ਕਬੂਤਰੀ ਚੱਲ ਆਂਡੇ ਰੱਖਣ ਵਾਲੀ ਆਪਣੀ। ਆ ਮੌਜਾ ਸ਼ਾਹ ਅੱਖਾਂ, ਇਹਦੇ ਨਾਲ ਵੀ ਲਾਉਣੀ ਆ ਕਬੂਤਰੀ ਆਪਾਂ ਬਈ। ਇਹ ਤਾਂ ਊਂ ਵੀ ਵਿਚਾਰਾ ਇੱਧਰ ਹੀ ਫਿਰਦਾ ਰਹਿੰਦਾ, ਇਹ ਖੁੱਡੇ 'ਚ ਹੀ ਹੁੰਦਾ ਪੱਕਾ ਹੀ ਇਹ 'ਚ। ਆ ਬੱਚੇ ਛੱਡਤੇ ਆ, ਇੱਧਰੋਂ ਛੱਡਣੇ ਆਪਾਂ ਦੋ ਤਿੰਨ ਬੱਚੇ ਹੁਣ। ਆਹ ਜੋੜੀ ਆਪਾਂ ਪੱਟਣੀ ਆ, ਕਬੂਤਰੀ ਬਿਮਾਰ ਆ ਇਹ। ਇੱਕ ਚਲੋ ਵੀ ਰੱਤਾ ਬੱਚਾ, ਇੱਕ ਆ ਜਾਊ ਯਾਰ ਆਪਣਾ ਚੋਗ ਚ ਰਿਹਾ ਹੋਇਆ ਬੱਚਾ ਇਹ ਵੀ ਵਿਚਾਰਾ। ਭਾਈ ਆਉਂਦੇ ਖੁੱਡੇ 'ਚ ਪੂਰਾ ਪੂਰਾ ਖੌਰੂ। ਇੱਧਰ ਫਿਰਦਾ ਚਿੱਟੀਆਂ ਵਾਲੀ ਜੋੜੀ, ਪਤਾ ਹੀ ਨਹੀਂ ਲੱਗਦਾ ਕਿਹੜਾ ਕਿੱਥੇ। ਖੁਸ਼ ਹੀ ਬਹੁਤ ਹੋ ਗਏ ਤਾਂ। ਉਧਰੋਂ ਆਪਦਾ ਲੱਗਾ ਪਿਆ, ਉਹਦਾ ਪੱਕਾ ਘੋਰਨਾ। ਇਹਦਾ ਸ਼ਾਹ ਅੱਖੇ ਦਾ ਕੋਈ ਘੋਰਨਾ ਪਤਾ ਨਹੀਂ ਕਿਹੜਾ ਹਜੇ। ਇਹਦਾ ਆਹ ਸਾਹਮਣੇ ਵਾਲਾ ਇੱਥੇ ਚਿੱਟੀਆਂ ਵਾਲਾ ਬੈਠਾ, ਤੇ ਚਿੱਟੀਆਂ ਵਾਲਿਆਂ ਦਾ ਉਹ ਤਾਂ ਵਾਲਾ ਘੋਰਨਾ ਚਾਹੀਦਾ ਬਣਨਾ। ਤੇ ਇਹਨਾਂ ਦਾ ਗਾਲੜਾਂ ਦਾ ਹਜੇ ਕੋਈ ਘੋਰਨਾ ਹਜੇ ਇਹਨਾਂ ਨੂੰ ਪਸੰਦ ਹੀ ਨਹੀਂ ਆਇਆ ਲੱਗਦਾ। ਆ ਬੱਚੇ ਆ, ਇਹ ਵੀ ਇੱਧਰ ਹੀ ਛੱਡਣੇ ਸੀਗੇ। ਉਹ ਤੁਹਾਡਾ ਭਲਾ ਪੈ ਗਈ ਡਾਈ, ਉੱਧਰ ਵੇਖੋ ਕਿਹੜਾ ਜਿੱਤਦਾ। ਸ਼ਾਹ ਅੱਖਾਂ ਜਿੱਤਦਾ ਖੱਟੀਆਂ ਦਾ। ਕੋਈ 10 ਮਿੰਟ ਲਫੇੜੋ ਲਫੇੜੀ ਹੋਣਗੇ, ਆਪੇ ਹਟ ਜਾਣਗੇ। ਨਹੀਂ ਵੀ ਖੱਟੀਆਂ ਦਾ ਜਿੱਤ ਗਿਆ, ਭਜਾਤਾ ਉਹਨੇ। ਉਧਰ ਉਹਦੀ ਕਿਸੇ ਦੇ ਨਾਲ ਨਹੀਂ, ਉਹਦਾ ਗੁੜਕਣ ਤੇ ਜ਼ੋਰ ਦਿੱਤਾ। ਚਲੋ ਵੀ ਕਰਦੇ ਆ ਅੱਗੇ, ਨਾਲ ਦਾ ਖੁੱਡਾ ਸਾਫ਼ ਕਰਕੇ ਕਰਦੇ ਆ ਸ਼ੇਅਰ ਤੁਹਾਡੇ ਨਾਲ ਅੱਗੇ। ਲੈ ਬਈ ਆਹ ਛੱਡਿਆ ਆਪਾਂ ਉੱਧਰੋਂ ਕਬੂਤਰ ਲਿਆ ਕੇ ਇੱਧਰ ਕਬੂਤਰਾਂ ਦੇ ਵਿੱਚ। ਆਹ ਜਿਹੜਾ ਸਾਹਮਣੇ ਬੈਠਾ ਚਿੱਟੀਆਂ ਅੱਖਾਂ ਦਾ, ਆ ਵੀ ਇਹ ਵੀ ਆਪਣੇ ਉਹ ਚਿੱਟੀਆਂ ਅੱਖਾਂ ਵਾਲਿਆਂ ਚੋਂ ਹੀ ਆ। ਇਹ ਕਬੂਤਰ ਘਰ ਦਾ ਹੀ ਆਪਣਾ, ਇਹ ਬਹੁਤ ਉੱਡਦਾ ਰਿਹਾ ਯਾਰ ਬਈ। ਪੱਠਾ ਹੁੰਦਾ, 2-2, 2:30, 2:30 ਵਜੇ ਤੱਕ ਉੱਡਦਾ ਰਿਹਾ ਇਹ। ਖਤਮ ਹੋ ਕੇ ਬਹਿੰਦਾ ਹੁੰਦਾ ਸੀ ਇਹ, ਲੋ ਦੇ ਵਿੱਚ ਡਿੱਗ ਪੈਂਦਾ ਹੁੰਦਾ ਸੀ। ਇਹ ਤੇ ਛਤਰੀ ਤੇ ਨਹੀਂ ਬੈਠਾ ਜਾਂਦਾ, ਛਤਰੀ ਤੇ ਬਹਿਣ ਲੱਗਾ ਥੱਲੇ ਡਿੱਗ ਪੈਂਦਾ ਸੀ ਇਹ। ਸਿਰਾ ਵੀ ਬਈ।
ਇਹ ਗਾਂਹ ਪਾਵਾਂਗੇ, ਹੁਣ ਪੱਟਤਾ। ਇਹ ਵੀ ਆਪਣੇ ਚਿੱਟੀਆਂ ਅੱਖਾਂ ਵਾਲਿਆਂ ਚੋਂ ਹੀ ਆ। ਇਹ ਕਬੂਤਰ ਹੈਗਾ ਆਪਣਾ 2017 ਦਾ, 7 ਸਾਲ ਹੋ ਗਏ ਉਹਨੂੰ, 6-7 ਸਾਲ, 24 ਚੱਲਦਾ ਹੁਣ। ਉਦੋਂ ਇੰਨਾ ਪਤਾ ਪੁਤਾ ਵੀ ਨਹੀਂ ਹੁੰਦਾ ਜੀ ਆਪਾਂ ਨੂੰ ਉਡਾਉਣ ਦਾ, ਕਬੂਤਰ ਕਿਵੇਂ ਉੱਡਣੇ ਆ ਕਿਵੇਂ ਨਹੀਂ। ਆਹ ਹੈਗਾ ਦੀਸ਼ੇ ਦਾ, ਪੱਠਾ ਬੰਦ ਕੀਤਾ, ਉਹਦਾ ਆਇਆ ਹੋਇਆ ਆਪਣੇ ਕੋਲੇ। ਇੱਕ ਕਬੂਤਰੀ ਹਰੇ ਸਿਰ ਵਾਲੀ ਤੇ ਇੱਕ ਉਹ ਲਾਲ ਸਿਰਾ ਕਬੂਤਰ। ਲੈ ਵੀ ਕਰਤਾ ਖੁੱਡਾ ਸਾਫ਼। ਤੇ ਹੁਣ ਤੁਹਾਨੂੰ ਦਿਖਾਉਣੇ ਆ ਇੱਧਰ ਵੀ ਜੋੜੀ ਛੱਡ ਕੇ ਆਪਾਂ। ਇੱਧਰ ਕੱਲ੍ਹ ਕੋਈ ਛੱਡੀ ਹੋਈ ਆ, ਕੱਲ੍ਹ ਨਾ ਜੋੜੀਆਂ ਕਬੂਤਰੀਆਂ ਛੱਡਤੀਆਂ ਜੀ ਇੱਧਰ ਯਾਰ, ਨਾ ਮੀਂਹ ਆ ਗਿਆ ਸੀਗਾ ਕਰਕੇ ਲੱਕੜ ਦੇ ਖੁੱਡਾ ਚੋਣ ਜੇ ਲੱਗ ਗਏ ਥੋੜ੍ਹਾ ਜਿਹਾ, ਆਪਾਂ ਕਬੂਤਰੀਆਂ ਐਵੇਂ ਬਿਮਾਰ ਹੋਣਗੀਆਂ, ਲਿਬੜਨਗੀਆਂ, ਤਾਂ ਕਰਕੇ ਇੱਧਰ ਛੱਡਣੀ ਆਪਾਂ ਜੋੜੀ ਆ ਚਿੱਟੀਆਂ ਅੱਖਾਂ ਵਾਲਿਆਂ ਚੋਂ ਆਪਣੇ ਚੋਂ। ਕਬੂਤਰ ਵੇਖੋ ਪਹਿਲਾਂ ਤੁਸੀਂ ਖੱਟੀਆਂ ਅੱਖਾਂ ਦਾ। ਲਓ ਬਈ ਵੇਖੋ, ਆਹ ਆਪਣਾ ਚਿੱਟੀਆਂ ਅੱਖਾਂ ਵਾਲਾ ਉੱਧਰ ਕਬੂਤਰ ਫਿਰਦਾ, ਲੰਗੜੀ ਕਬੂਤਰੀ ਨਾਲ ਲਾਈ ਆ ਜੋੜੀ। ਆਹ ਵੀ ਕਬੂਤਰੀ ਲੰਗੜੀ ਆ, ਇਹ ਵੀ ਉਹਨਾਂ ਚੋਂ ਹੀ ਆਪਣੇ ਚਿੱਟੀਆਂ ਅੱਖਾਂ ਵਾਲੇ ਆਵੇ। ਇਹ ਖੱਟੀਆਂ ਦੇ ਵੀ ਕੱਢਦੇ ਆ ਤੇ ਚਿੱਟੀਆਂ ਦੇ ਵੀ ਕੱਢਦੇ ਆ। ਵੇਖੋ ਬਈ, ਇਹ ਘੱਟ ਲੰਗੜੀ ਆ, ਉਹ ਕਬੂਤਰੀ ਲੱਤ ਥੱਲੇ ਲੌਂਕਦੀ ਆ। ਇਹ ਵੀ ਉਹਨਾਂ ਚੋਂ। ਖੁੱਡਾ ਲਾ ਕੇ ਦਿਖਾਉਣਾ ਵੀ ਤੁਹਾਨੂੰ। ਧੂੜ ਜਿਹੀ ਉੱਡਦੀ ਕਰਕੇ ਨਾ ਕੈਮਰੇ 'ਚ ਸਹੀ ਨਹੀਂ ਆਉਂਦੀ ਪਈ। ਲਓ ਬਈ ਹੁਣ ਵੇਖੋ, ਇਹ ਵੀ ਲਾਤਾ ਇੱਕ ਆਪਾਂ ਜੋੜਾ। ਲਓ ਬਈ, ਇੱਕ ਆਹ ਛੱਡਤੀ ਆਪਾਂ ਕਬੂਤਰੀ ਆਪਣੀ ਟੇਢੀ। ਇਹ ਆ ਸ਼ਾਹ ਅੱਖੇ ਨਾਲ ਛੱਡੀ ਆ ਮੌਜੇ ਨਾਲ। ਇਹਨਾਂ ਦਾ ਘੋਰਨਾ ਸਾਹਮਣੇ ਹੀ ਆ। ਇਹਦੇ ਨਾਲ ਹੀ ਲੱਗੀ ਹੋਈ ਸੀਗੀ ਪਹਿਲਾਂ ਵੀ, ਆਪਾਂ ਪੱਟਤੀ ਸੀਗੀ, 2 ਕੁ ਦਿਨ ਹੋ ਗਏ। ਇਹ ਵੀ ਆਪਣੇ ਚਿੱਟੀਆਂ ਅੱਖਾਂ ਵਾਲਿਆਂ ਚੋਂ ਹੀ ਆ। ਇਹ ਸ਼ਾਹ ਅੱਖੇ ਵੀ ਕੱਢਦੇ ਆ। ਇਹ ਥੋੜ੍ਹੀ ਜਿਹੀ ਕਬੂਤਰ ਹੋਰ ਕਬੂਤਰਾਂ ਚੋਂ, ਕਬੂਤਰੀ ਚਿੱਟੀਆਂ ਵਾਲਿਆਂ ਚੋਂ ਪਿਓਰ ਆ। ਇਹ ਜਿਹੜਾ ਉੱਡੀ ਜਾਂਦਾ ਉਹ ਜਿਹੇ ਵੀ ਕੱਢਦੇ ਆ। ਸ਼ਾਹ ਅੱਖੇ ਵੀ ਕੱਢਦੇ ਆ ਕਾਲੀਆਂ ਨੋਕਾਂ ਤੇ, ਚਿੱਟੇ ਸਾਫ ਚਿੱਟੀਆਂ ਨੋਕਾਂ ਤੇ, ਖੱਟੀਆਂ ਤੇ ਕਾਲੀਆਂ ਨੋਕਾਂ ਤੇ, ਅੱਡੋ ਅੱਡ ਕੱਢਦੇ ਆ। ਚਲੋ ਆਪਾਂ ਕਬੂਤਰੀਆਂ ਛੱਡ ਆਈਏ ਹੁਣ ਉੱਧਰ ਤੇ ਫਿਰ ਕਰਦੇ ਆਂ ਗੱਲਬਾਤ ਤੁਹਾਡੇ ਨਾਲ। ਲਓ ਜੀ, ਆਹ ਜਿਹੜੀ ਆਪਣੀ ਚਿੱਟੀਆਂ ਦੀ ਕਬੂਤਰੀ ਬੈਠੀ ਆ, ਇਹ ਆਪਣੀ ਚਿੱਟੀਆਂ ਅੱਖਾਂ ਵਾਲਿਆਂ ਚੋਂ ਆ। ਇਹ ਆਂਡੇ ਨਹੀਂ ਰੱਖਦੀ, ਇਹ ਪੂਰੀ ਤਗੜੀ ਕਬੂਤਰੀ ਆ ਬਈ ਆਪਣੀ। ਆਹ ਵੀ ਜਿਹੜੀ ਮੂੰਹ ਜਿਹਾ ਪੱਟੀ ਜਾਂਦੀ, ਇਹਨੂੰ ਦਿੱਤੀ ਆ ਗੋਲੀ ਆਪਾਂ ਜਨਫਲੌਕਸ, ਇਹ ਵੀ ਉਹਨਾਂ ਚੋਂ ਹੀ ਆ। ਉਹ ਕਬੂਤਰੀ ਜਿਹੜੀ ਬੈਠੀ ਆ, ਆਹ ਕਬੂਤਰੀ ਦੀਸ਼ੇ ਦੇ ਆਈ ਸੀਗੀ, ਬਹੁਤ ਉੱਡੀ ਸੀ ਇਹ ਵੀ ਕਬੂਤਰੀ ਦੀਸ਼ੇ ਕੋਲੇ। ਇਹ ਉਹ ਆ। ਤੇ ਆਹ ਆਪਣੀ ਚਿੱਟੀਆਂ ਵਾਲੀ ਕਬੂਤਰੀ ਆ, ਆਂਡੇ ਹੀ ਰੱਖਦੀ। ਲਾਵਾਂਗੇ ਇਹਨੂੰ ਕੋਈ ਕਬੂਤਰਾਂ ਲਾ ਕੇ ਛੱਡ ਦੇਣਾ ਅੱਡੀ, ਰੱਖ ਲਏ ਤਾਂ ਆਂਡੇ ਵਧੀਆ। ਇਹਨੂੰ ਬਾਹਰ ਛੱਡਿਆ ਕਰਾਂਗੇ ਕੱਟ ਲਾ ਕੇ ਯਾਰ। ਮੈਨੂੰ ਲੱਗਦਾ ਯਾਰ ਇੱਥੇ ਨੈੱਟ ਲਾਉਣਾ ਪੈਣਾ ਲਿਆ ਕੇ, ਕਿਵੇਂ ਧੂੜ ਉਠਾਈ ਪਈ ਆ ਪਤੰਦਰਾਂ ਦੀ। ਕਿਸੇ ਨੂੰ ਘੋਰਨਾ ਕਿਸੇ ਨੂੰ ਸੈੱਟ ਹੀ ਨਹੀਂ ਆਉਂਦਾ। ਉਹ ਆਇਆ ਨਾ ਸੈੱਟ ਸ਼ਾਹ ਅੱਖੇ ਨੂੰ, ਪੱਕਾ ਘੋਰਨਾ ਯਾਰ, ਕਿਸੇ ਨਾਲ ਕੋਈ ਗੱਲਬਾਤ ਨਹੀਂ ਉਹਦੀ, ਨਾ ਕਿਸੇ ਨਾਲ ਲੜਾਈ ਨਾ ਕਿਸੇ ਨਾਲ ਝਗੜਾ। ਇਹਨਾਂ ਦਾ ਜ਼ਿਆਦਾ ਰੌਲਾ ਆ ਲੰਗੜੀ ਤੇ ਚਿੱਟੀਆਂ ਵਾਲੇ ਕਬੂਤਰ ਦਾ, ਤੇ ਇੱਕ ਆਹ ਸ਼ਾਹ ਅੱਖੇ ਕਬੂਤਰ ਦਾ ਇੱਧਰਲੇ ਦਾ। ਕਬੂਤਰੀ ਮਰਨ ਵਾਲੀ ਕਰਤੀ ਪੱਟੂ ਨੇ ਇਹਨੇ ਤਾਂ ਯਾਰ। ਲੱਗਦਾ ਨੈੱਟ ਲਿਆ ਕੇ ਰਖਣਿਆਂ ਤੇ ਲਾਉਣਾ ਪੈਣਾ, ਫੇਰ ਹੀ ਲੋਟ ਬਹਿਣਾ ਕੰਮ। ਇੱਧਰ ਇਹਨੂੰ ਵੀ ਹਜੇ ਘੋਰਨਾ ਘੱਟ ਹੀ ਪਸੰਦ ਆਉਂਦਾ ਗਾਲੜ ਜੇ ਨੂੰ। ਚਲੋ ਕਰਦੇ ਹਾਂ ਅੱਗੇ ਆਪਾਂ ਤੁਹਾਡੇ ਨਾਲ ਸ਼ੇਅਰ ਬਈ। ਨਹਾ ਲਈਏ ਯਾਰ ਹੁਣ, ਗਰਮੀ ਬਹੁਤ ਸੀਗੀ। ਆ ਆਪਣਾ ਬੱਚਾ ਜਿਹੜਾ ਉਹਨੂੰ ਦੱਸਿਆ ਛੱਡਣਾ ਤੇ ਬਹਿ ਗਿਆ। ਤੇ ਹੁਣ ਇਹਨੂੰ ਪਾਣੀ ਪੂਣੀ ਪਿਆਵਾਂਗੇ ਆਪਾਂ ਤੇ ਬਦਾਮ ਬਦੂਮ ਪਾਉਣੇ ਆ, ਫਿਰ ਇਹਨੂੰ ਛੱਡਾਂਗੇ ਇਹਨੂੰ ਖੁੱਡੇ 'ਚ। ਬਦੂਮ ਦਿੱਤੇ ਇਹਨੂੰ ਖਵਾ ਆਪਾਂ, ਹੱਥ ਨਾਲ ਹੀ ਖਵਾਉਣੇ ਪੈਂਦੇ ਇਹਨੂੰ, ਤਾਂ ਕਰਕੇ ਦਿਖਾਇਆ ਨਹੀਂ ਆਪਾਂ ਉਹਨੂੰ। ਤੇ ਪਾਣੀ ਵੀ ਇਹਨੇ ਪੀ ਲਿਆ ਹੋਰ, ਤੇ ਹੁਣ ਛੱਡਦੇ ਇਹਨੂੰ ਆਪਾਂ ਦਾਣਿਆਂ ਤੇ ਖੁੱਡੇ 'ਚ। ਹੋ ਗਿਆ ਖੁਸ਼ ਖੁੱਡੇ ਜਾ ਕੇ ਬਈ ਪੂਰਾ। ਲੱਗਦਾ ਕਬਜ਼ੇ ਗਲਤ ਗਲਤ ਹੋ ਗਏ। ਗਾਲਟ ਨੇ ਇੱਥੇ ਕਰ ਲਿਆ ਤੇ ਸ਼ਾਹ ਅੱਖਿਆਂ ਨੇ ਉੱਥੇ, ਇਹਨਾਂ ਨੇ ਇੱਥੇ। ਤੁਹਾਨੂੰ ਦੱਸਿਆ ਸੀ ਆਪਾਂ 100%। ਮੌਜੇ ਦਾ ਤਾਂ ਆਪਣੇ ਤਾਂ ਉੱਥੇ ਹੀ ਆ। ਦਾਣੇ ਥੋੜ੍ਹੇ ਜਿਹੇ ਪਾ ਦਈਏ ਲਿਆ ਕੇ ਹੋਰ, ਤੇ ਖਾ ਖੂ ਕੇ ਸੈੱਟ ਹੋ ਜੂ ਤੇ ਕੱਲ੍ਹ ਨੂੰ ਫੇਰ ਛੱਡਾਂਗੇ ਇਹਨੂੰ, ਸਾਫ਼ ਹੋਊਗਾ। ਪਾਤਾ ਵੀ ਦਾਣਾ ਪਾਣੀ ਇਹਨਾਂ ਨੂੰ, ਤੇ ਦੂਜਿਆਂ ਨੂੰ ਸ਼ਾਮਾਂ ਨੂੰ ਪਾਵਾਂਗੇ ਤੇ ਨਾਲ। ਤੇ ਵੀਡੀਓ ਦੀ ਕਰ ਦਾਂਗੇ ਸ਼ਾਮਾਂ ਨੂੰ ਐਂਡਿੰਗ, ਜੇ ਕੋਈ ਕੰਮ ਹੋਇਆ ਤਾਂ ਹੋਰ ਕਰ ਦਾਂਗੇ, ਦਿਖਾ ਦਾਂਗੇ ਤੁਹਾਨੂੰ। ਆਪਾਂ ਆਏ ਸੀ ਇੱਧਰ ਬੱਚਾ ਛੱਡਣਾ, ਆਹ ਬੈਠਾ ਛੱਡਤਾ ਇੱਧਰ 2 ਨੰਬਰ ਤੇ। ਤੇ ਆਪਾਂ ਲੈ ਕੇ ਜਾਣੀ ਹੁਣ ਨੀਲੀ, ਜਿਹੜੀ ਬਹੁਤ ਮਸ਼ਹੂਰ ਰਹੀ ਆ ਬੱਬੂ ਦੀ।
ਕਾਲੀ ਕੋਲ ਇੱਕ ਇਹ ਲੈ ਕੇ ਜਾਣੀ ਆ ਬਸ। ਤੇ ਬੱਚਾ ਆਪਾਂ ਲੈਣ ਆਏ ਸੀਗੇ, ਉਹ ਡਾਰੀ ਪਾ ਲਿਆ ਉਹਨੇ। ਬਗਿਆ ਚੱਲ ਛੱਡੋ। ਕਿੱਥੇ ਉੱਡਦੀਆਂ ਆ ਵੀ ਬੱਚੇ ਐਕਟੀ ਤੇ ਜਿਹੜੇ ਲਾਏ ਆ ਵਿੱਚ ਵੱਡੀਆਂ ਕਬੂਤਰੀਆਂ ਦੋ ਤਿੰਨ ਕੀ ਆ। ਚਲੋ ਕਰਦੇ ਹਾਂ ਤੁਹਾਡੇ ਨਾਲ ਅੱਗੇ ਸ਼ੇਅਰ। ਕਰਤੀ ਆਪਾਂ ਕਾਲੀ ਤੇ ਦਾਣੇ ਦੂਣੇ ਪਾ ਦਈਏ ਯਾਰ ਇਹਨਾਂ ਨੂੰ, ਫਿਰ ਕਰਦੇ ਆ ਐਂਡਿੰਗ। ਪਾਤਾ ਇਹਨਾਂ ਨੂੰ ਕਬੂਤਰੀਆਂ ਨੂੰ ਵੀ ਦਾਣਾ ਪਾਣੀ ਤੇ ਇੱਧਰ ਕਬੂਤਰ ਨੂੰ ਵੀ ਪਾਤਾ ਆਪਣੇ ਨੂੰ, ਕਬੂਤਰਾਂ ਨੂੰ ਹੱਕ ਨਾ ਇਹ 'ਚ ਪਾਤਾ।